ਵਾਲੀ ਮਾਤਾ ਤੁਹਾਡੀ ਸਦਾ
ਦੀ ਜੈ। ਹਾਂਜੀ, ਜਿਹੜੇ ਆਪਾਂ ਸਥਾਨ ਤੇ ਖੜੇ ਆ ਅੱਜ, ਇਹ ਮੰਦਰ 16 ਦਾ ਮੱਠ ਬਾਜਾਖਾਨਾ ਰੋਡ ਬਰਨਾਲਾ ਤੇ ਸਥਿਤ ਹੈ ਜੀ। ਜਿਹੜਾ ਆਪਣਾ ਮੇਨ ਰੋਡ ਆਉਂਦਾ ਜੀ ਮੋਗੇ ਨੂੰ, ਉਸ ਤੇ ਨੇੜੇ ਸਬ ਸੈਂਟਰ ਜੇਲ੍ਹ, ਉੱਥੇ ਆਪਾਂ ਅੱਜ ਖੜੇ ਆ। ਮੇਰਾ ਨਾਮ ਪਵਨ ਕੁਮਾਰ ਹੈ, ਮੈਂ ਇੱਥੇ ਮੁੱਖ ਸੇਵਾਦਾਰ ਹਾਂ। ਤੇ ਜਿਹੜਾ ਵੀ ਇੱਥੇ 1359 ਈਸਵੀ ਦਾ ਮੰਦਿਰ ਹੈ ਜੀ ਇਹ। ਜਿਹੜਾ ਤੁਸੀਂ ਸਰੂਪ ਮਾਤਾ ਜੀ ਦੇ ਦਰਸ਼ਨ ਕੀਤੇ ਆ, ਉਹ ਇੱਥੇ ਪ੍ਰਗਟ ਹੋਏ ਵੇ ਆ ਜੀ ਆਪਣੇ ਆਪ। ਕਹਿੰਦੇ ਵੀ ਕੋਈ ਜ਼ਿਮੀਂਦਾਰ ਹਲ ਵਾਹ ਰਿਹਾ ਸੀਗਾ, ਸਾਰੀ ਜਗ੍ਹਾ ਪਲੇਨ ਸੀਗੀ ਉਸ ਟਾਈਮ ਦੇ ਵਿੱਚ। ਉੱਥੇ ਉਹਨਾਂ ਦੇ ਬਲਦ ਖੜ ਜਾਂਦੇ ਸੀ ਆ ਕੇ। ਜਦੋਂ ਉਹਨਾਂ ਨੇ ਦੇਖਿਆ ਵੀ ਇੱਥੇ ਆਪਾਂ ਕੁਝ ਹੈਗਾ ਹੈ ਵੀ ਆਪਣੇ ਇੱਥੇ ਬਲਦ ਖੜ ਜਾਂਦੇ ਨੇ ਆ ਕੇ, ਜਾਂ ਜਿਵੇਂ ਆਪਾਂ ਕਹਿ ਲਓ ਵੀ ਕਿਸੇ ਚੀਜ਼ ਤੋਂ ਡਰਨ ਲੱਗ ਜਾਂਦੇ ਆ, ਉਹ ਉੱਥੇ ਜਦੋਂ ਉਹਨਾਂ ਨੇ ਪੱਟ ਕੇ ਦੇਖਿਆ ਤਾਂ ਮਾਤਾ ਦੀ ਮੂਰਤੀ ਸਥਾਪਿਤ ਹੋਈ ਉੱਥੇ। ਫਿਰ ਉਹਨਾਂ ਨੇ ਕੱਢ ਕੇ ਉੱਥੇ ਰੱਖਿਆ ਜੀ, ਉੱਥੇ ਸੰਤ ਮਿਲਾਏ ਉਹਨਾਂ ਦੀ ਸੇਵਾ ਕਰਨ ਵਾਸਤੇ। ਫਿਰ ਉਹ ਮਾਤਾ ਜੀ ਨੇ ਜੀ ਸੰਤਾਂ ਨਾਲ ਮਤਲਬ ਕਿ ਬਚਨ ਕੀਤੇ ਸੀਗੇ ਤੇ ਉਹਨਾਂ ਨੂੰ ਦਰਸ਼ਨ ਹੋਏ ਸੀਗੇ ਤੇ ਫਿਰ ਮੰਦਿਰ ਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਜੀ। 1359 ਈਸਵੀ ਦਾ ਜੀ ਇਹ ਮੰਦਿਰ ਹੈ। ਜਿਹੜੇ ਹੁਣ ਆਪਾਂ ਸਥਾਨ ਤੇ ਇੱਥੇ ਖੜੇ ਆ, ਇੱਕ ਇੱਥੇ ਪ੍ਰਸਿੱਧ ਗੱਲ ਹੈ ਵੀ ਸੰਸਾਰ ਦਾ ਸਭ ਤੋਂ ਵੱਡਾ ਨੰਦੀਗਣ ਦੇ ਦਰਸ਼ਨ ਕਰੋਗੇ ਤੁਸੀਂ। ਤੇ ਆਪਣੇ ਏਰੀਏ ਦੇ ਵਿੱਚੋਂ ਕੋਈ ਪਹਿਲਾ ਹੀ ਮੰਦਿਰ ਆਪਾਂ ਕਹਿ ਸਕਦੇ ਹਾਂ ਜਿਹੜਾ ਅੰਦਰ ਅੰਡਰਗਰਾਉਂਡ ਹੈ, ਜਾਂ ਜਿਵੇਂ ਗੁਫਾ ਟਾਈਪ ਕਹਿ ਲਈਏ ਆਪਾਂ, ਦੇ ਥੱਲੇ ਸ਼ਿਵਲਿੰਗ ਬਣੇ ਹੋਏ ਨੇ, 11 ਰੁਦਰ ਬਣੇ ਹੋਏ ਨੇ, ਜਿਨ੍ਹਾਂ ਦੇ ਉੱਤੇ ਭਗਤ ਆਪਦਾ ਜਲ ਚੜਾਉਂਦੇ ਨੇ ਤੇ ਆਪਣੀ ਮਨੋਕਾਮਨਾ ਪੂਰੀ ਕਰਦੇ ਨੇ। ਤੇ ਮਨੋਕਾਮਨਾ ਜਿਹੜੇ ਪੂਰਨ ਹੁੰਦੀਆਂ ਨੇ, ਉਹ ਵੀ ਸ਼ਰਧਾਲੂ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਡੇਲੀ ਦੀ ਤਰ੍ਹਾਂ ਆਉਂਦੇ ਨੇ। ਤੇ ਮੇਲਾ ਹੁੰਦਾ ਜੀ ਆਪਣਾ ਨਵਰਾਤਰਿਆਂ ਦਾ, ਨਵਰਾਤਰਿਆਂ ਦੀ ਸੱਤਿਆਂ ਨੂੰ ਇੱਥੇ ਮੇਲਾ ਭਰਦਾ ਜੀ। ਜਿਵੇਂ ਹੁਣ ਆਉਣ ਵਾਲਾ ਪ੍ਰੋਗਰਾਮ ਆਪਣਾ 10 ਅਕਤੂਬਰ ਦਾ ਆ ਰਿਹਾ ਜੀ, ਤਿਆਰੀਆਂ ਤੁਸੀਂ ਦੇਖ ਹੀ ਲਈਆਂ ਨੇ, ਚੱਲੀ ਜਾਂਦੀਆਂ ਨੇ। ਵੀ ਉਦੋਂ ਵੀ ਲੋਕ ਜਿਹੜੀਆਂ ਸੁੱਖਾਂ ਸੁੱਖਦੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ ਇੱਥੇ ਮਿੱਟੀ ਕੱਢ ਕੇ ਜਾਂਦੇ ਨੇ ਤੇ ਦਰਸ਼ਨ ਮਾਤਾ ਜੀ ਦੇ ਕਰਕੇ ਜਾਂਦੇ ਨੇ। ਇੱਕ ਬ੍ਰਿਕਸ਼ ਬਣਿਆ ਹੋਇਆ ਪੀਪਲ ਦਾ ਜੀ, ਉਹਦੇ ਤੇ ਲੋਕ ਆਪਣੀ ਸੁੱਖ ਸੁੱਖਣ ਵੇਲੇ ਖੰਮਣੀ ਬੰਨ੍ਹਦੇ ਨੇ ਜੀ। ਜਦੋਂ ਵੀ ਉਹ ਪੂਰੀ ਹੋ ਜਾਂਦੀ ਹੈ, ਉਹ ਖੰਮਣੀ ਖੋਲ੍ਹ ਕੇ ਜਾਂਦੇ ਨੇ ਜੀ। ਤੇ ਬੱਚਿਆਂ ਦੇ ਮੁੰਡਨ ਹੁੰਦੇ ਨੇ ਇੱਥੇ, ਜਿਹੜੇ ਪ੍ਰਾਚੀਨ ਜਿਨ੍ਹਾਂ ਦੀ ਕੁਲ ਦੇਵੀ ਹੈ ਜੀ ਇਹ।
ਆਪਣੇ ਲਵੇ ਲਾਉਣੇ ਦੀ ਸੰਗਤ ਹੈ, ਜਿਵੇਂ ਕੋਈ ਮਹਾਜਨ ਲੋਕ ਨੇ ਜੀ, ਜਿਹੜੇ ਦੂਰ ਦੁਰਾਡੇ ਰਹਿੰਦੇ ਨੇ, ਉਹਨਾਂ ਦੀਆਂ ਸਾਰਿਆਂ ਦੀਆਂ ਇੱਥੇ ਝੰਡਾਂ ਲਹਿੰਦੀਆਂ ਨੇ ਜੀ। ਤੇ ਬੱਚਿਆਂ ਦੀ ਸੁੱਖ ਪੂਰੀ ਹੁੰਦੀ ਹੈ ਜੀ। ਇੱਥੇ ਲੋਕ ਜਿਹੜਾ ਉਹ ਬ੍ਰਿਕਸ਼ ਹੈ, ਉਹਦੇ ਤੇ ਆਪਣੀ ਪੀਂਘ ਚੜਾ ਕੇ ਜਾਂਦੇ ਨੇ। ਮਾਤਾ ਜੀ ਸੁੱਖ ਸੁੱਖਦੇ ਨੇ, ਜੋ ਵੀ ਬੱਚਿਆਂ ਦੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸੁੱਖ ਸੁੱਖਦਾ, ਹਰੇਕ ਦੀ ਉਹ 6 ਮਹੀਨਿਆਂ ਬਾਅਦ ਮਾਤਾ ਰਾਣੀ ਦਾ ਐਸਾ ਆਸ਼ੀਰਵਾਦ ਹੈ ਵੀ ਉਹ ਇੱਥੇ ਪੂਰੀ ਹੁੰਦੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਸੁੱਖ ਸੁੱਖ ਲੇ ਬੰਦਾ ਜੀ, ਉਹ 6 ਮਹੀਨਿਆਂ ਦੇ ਅੰਦਰ ਅੰਦਰ ਮਤਲਬ ਕਿ ਉਹ ਪੂਰੀ ਹੁੰਦੀ ਹੈ ਜੀ। ਤੇ ਇੱਧਰ ਆਪਣੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ, ਇਹ ਜਦੋਂ ਸਮੁੰਦਰ ਰਿੜਕਿਆ ਸੀਗਾ ਦੇਵਤੇ ਤੇ ਰਾਖਸ਼ਾਂ ਨੇ ਜੀ, ਇਹ ਉਧਰ ਬਣਿਆ ਹੋਇਆ ਜੀ। ਉਹ ਸ਼ੰਕਰ ਜੀ ਮਹਾਰਾਜ ਨੇ ਜਦੋਂ ਜ਼ਹਿਰ ਦਾ ਪਿਆਲਾ ਪੀਤਾ ਹੈਗਾ, ਉਹ ਵੀ ਸਾਹਮਣੇ ਤੁਸੀਂ ਦਰਸ਼ਨ ਕਰੋਗੇ, ਉਹ ਵੀ ਦ੍ਰਿਸ਼ ਬਣਿਆ ਹੋਇਆ ਜੀ। ਤੇ ਉਧਰ ਆਪਣੇ ਇੱਕ ਮਠ ਬਣੇ ਹੋਏ ਨੇ ਜੀ ਇੱਥੇ 16, ਜਿਨ੍ਹਾਂ ਦੇ ਨਾਮ ਤੇ ਇਹ ਮੰਦਿਰ ਮਸ਼ਹੂਰ ਹੈ ਜੀ। 16 ਮਠ ਨੇ ਜੀ, ਉਹ ਕਹਿ ਲਓ ਵੀ ਸੰਤਾਂ ਦੇ, ਕੋਈ ਭਗਤਾਂ ਦੇ, ਮਤਲਬ ਕਿ ਜਿਹੜੇ ਇੱਥੇ ਕੋਈ ਸੇਵਾ ਕਰਦੇ ਸੀਗੇ, ਉਹਨਾਂ ਦੀ ਉਹ ਯਾਦ ਦੇ ਵਿੱਚ ਬਣਾਏ ਗਏ ਨੇ। ਜਿਹੜੇ ਪਹਿਲਾਂ ਸੰਤ ਸੀਗੇ, ਮਤਲਬ ਕਿ ਜਿਨ੍ਹਾਂ ਨੂੰ ਮਾਤਾ ਜੀ ਨੇ ਦਰਸ਼ਨ ਦਿੱਤੇ ਨੇ, ਉਹਨਾਂ ਦੇ ਵਿੱਚੋਂ ਹੀ ਸਾਡਾ ਇੱਕ ਪਰਿਵਾਰ ਹੈ ਜੀ, ਜਿਹਦੀ ਕੋਈ 7ਵੀਂ 8ਵੀਂ ਪੀੜ੍ਹੀ ਇੱਥੇ ਹੋ ਗਈ ਜੀ। ਪਹਿਲਾਂ ਮੇਰੇ ਤਾਇਆ ਜੀ ਸੀਗੇ ਤੇ ਉਦੋਂ ਬਾਅਦ ਮੇਰੇ ਪਹਿਲਾਂ ਦਾਦਾ ਗੁਰੂ ਸੀਗੇ। ਜਿਹੜਾ ਵੀ ਅਸੀਂ ਗੱਦੀ ਤੇ ਆਉਂਦੇ ਹਾਂ, ਅਸੀਂ ਕਿਸੇ ਵੀ ਉਹਦੇ 'ਚ ਸ਼ਾਦੀ ਨਹੀਂ ਕਰਵਾਈ ਜੀ, ਮਤਲਬ ਕਿ ਐਂ ਰਹਿੰਦੇ ਹਾਂ ਬਿਨਾਂ ਸ਼ਾਦੀ ਤੋਂ।
ਸ਼ਾਦੀ ਕਿਉਂ ਨਹੀਂ ਕਰਾਈ ਪੰਡਤ ਜੀ?
ਬਸ ਇਹ ਸਾਡੀ ਕੋਈ ਪਰੰਪਰਾ ਹੈ ਜੀ, ਪਿਛਲੇ ਵੀ ਸੰਤਾਂ ਦੀ ਕਹਿ ਲਓ। ਤੇ ਜਿਹੜੇ ਮੇਰੇ ਤਾਇਆ ਜੀ ਸੀ, ਦਾਦਾ ਗੁਰੂ ਸੀ ਜੀ, ਉਦੂੰ ਗਾਹਾਂ ਦਾਦਾ ਪੜਦਾਦਾ, ਤੇ ਉਹਨਾਂ ਨੇ ਕਿਸੇ ਨੇ ਵੀ ਸ਼ਾਦੀ ਨਹੀਂ ਸੀ ਕਰਾਈ ਇਸ ਲਾਈਨ ਦੇ ਵਿੱਚ, ਜਿਹੜਾ ਇੱਥੇ ਮਾਤਾ ਦੀ ਸੇਵਾ ਕਰਦਾ ਸੀਗਾ ਜੀ। ਹਾਂਜੀ।
ਤੇ ਇੱਕ ਆਹ ਕਿਹੜੇ ਆ ਬਣੇ ਹੋਏ ਘਰ, ਇਹਦਾ ਕੀ ਉਹ ਹੈ ਜੀ ਇਤਿਹਾਸ?
ਇਹ ਇਤਿਹਾਸ ਤਾਂ ਜੀ ਜਿਵੇਂ ਕੋਈ ਕਿਸੇ ਭਗਤਾਂ ਦੇ ਮਨ ਦੇ ਵਿੱਚ ਕੋਈ ਇੱਛਾ ਹੁੰਦੀ ਹੈ ਜੀ ਵੀ ਕੋਈ ਮੇਰਾ ਮਾਤਾ ਰਾਣੀ ਕੋਈ ਘਰ ਪਵਾ ਦੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਉਹ, ਉੱਥੇ ਫਿਰ ਉਹ ਘਰ ਪਾ ਜਾਂਦੇ ਨੇ ਜੀ। ਹਾਂਜੀ।
ਜੈ ਮਾਤਾ ਦੀ ਜੀ। ਮੇਰਾ ਨਾਮ ਦਰਸ਼ੀ ਖੱਤਰੀ ਹੈ ਜੀ। ਮੈਂ ਪਿੰਡ ਜੋਧਪੁਰ ਤੋਂ ਹਾਂ ਜੀ। ਮੈਨੂੰ ਇੱਥੇ 25 ਸਾਲ ਹੋ ਗਏ ਵੀ ਸੇਵਾ ਕਰਦੇ ਨੂੰ ਮਾਂ ਦੇ ਮੰਦਿਰ ਵਿੱਚ। ਮੈਂ ਲਗਾਤਾਰ 25 ਸਾਲਾਂ ਸੇਵਾ ਕਰਦਾ ਰਿਹਾ। ਲੋਕ ਦੂਰੋਂ ਦੂਰੋਂ ਸ਼ਰਧਾਲੂ ਮੈਨੂੰ ਜਾਣਦੇ ਆ ਵੀ ਦਰਸ਼ੀ ਖੱਤਰੀ ਸੇਵਾ ਕਰਦਾ ਮਾਂ ਦੀ। ਇਹ 16 ਵਾਲੇ ਮੱਠ ਮੰਦਿਰ ਦੇ ਵਿੱਚ ਹਰੇਕ ਚੀਜ਼ ਮਿਲਦੀ ਹੈ। ਜੋ ਮਰਜ਼ੀ ਸੁੱਖ ਲਓ, ਜੋ ਸੁੱਖ ਸੁੱਖ ਕੇ ਜਾਂਦੇ ਹੋ, ਸੁੱਖ ਪੂਰੀ ਹੁੰਦੀ ਹੈ। ਮਾਂ ਦੁੱਧ ਨਾਲ ਦੁੱਧ, ਪੁੱਤ ਨਾਲ ਪੁੱਤ ਦਿੰਦੀ ਹੈ ਇੱਥੇ ਮਾਤਾ ਰਾਣੀ। ਬਹੁਤ ਕੁਝ ਮਿਲਦਾ, ਜਿਨ੍ਹਾਂ ਨੂੰ ਸੁੱਖਾਂ ਸੁੱਖ ਕੇ ਜਾਂਦੇ ਨੇ, ਸਭ ਨੂੰ ਵਰਦਾਨ ਕਰਦੀ ਹੈ ਮੇਰੀ ਮਾਂ।
ਇੱਥੇ ਐ ਨਹੀਂ ਪਤਾ ਕੀ ਕੁਛ ਕੀ ਚੜ੍ਹਾਈ ਜਾਂਦੇ ਨੇ ਲੋਕ, ਕਿੱਥੋਂ ਦੇ ਕਿੱਥੋਂ ਆਏ ਨੇ ਲੋਕ। ਤੇ ਦੇਖੇ ਹੋ ਦਿੱਲੀ ਤੋਂ ਆਉਂਦੇ ਨੇ, ਕੋਈ ਹਿਮਾਚਲ ਤੋਂ ਆਉਂਦੇ ਨੇ। ਪਿਛਲਾ ਜਾਗਰਣ ਜਿਵੇਂ ਹਿਮਾਚਲ ਤੋਂ ਬੁੱਕ ਕਰਾ ਕੇ ਗਏ ਸੀਗੇ, ਮਾਂ ਦਾ ਜਾਗਰਣ ਕਰਾ ਕੇ ਗਏ ਹਿਮਾਚਲ ਤੋਂ। ਮਾਂ ਨੇ ਸੁੱਖਾਂ ਸੁੱਖ ਕੇ ਜਾਂਦੇ ਨੇ, ਕਹਿ ਕੇ ਜਾਂਦੇ ਨੇ, ਮਾਂ ਤੇਰੇ ਅੱਜ ਇਹ ਆਹ ਬਣਾ ਕੇ ਜਾਵਾਂਗੇ, ਤਾਂ ਬਣਾ ਕੇ ਵੀ ਜਾਂਦੇ ਨੇ। ਪਿੱਛੇ ਹੁਣ ਦੇਖਿਆ ਤੁਸੀਂ ਦਿੱਲੀ ਤੋਂ ਆਏ ਸੀਗੇ ਸ਼ਰਧਾਲੂ, ਮੱਥਾ ਟੇਕ ਕੇ ਗਏ ਨੇ। ਉਹ ਅੱਜ ਤੋਂ 10 ਕੁ ਸਾਲ ਮੇਰੇ ਕੋਲ ਪਹਿਲਾਂ ਆਏ ਸੀਗੇ, ਕਹਿੰਦੇ ਮਾਂ ਦੇ ਮੰਦਿਰ ਦੇ ਵਿੱਚ ਅਸੀਂ ਕੀ ਸੇਵਾ ਕਰਾਈਏ, ਤੇ ਮਾਂ ਨੇ ਸੇਵਾ ਕੀ ਲੈਤੀ ਉਹਨਾਂ ਤੋਂ? ਮਾਂ ਨੇ ਸੇਵਾ ਕੀ ਲੈਤੀ? ਸੇਵਾ ਮਾਂ ਕਹਿੰਦੀ ਵੀ ਮੇਰੇ ਸ਼ਰਧਾਲੂ ਇੱਥੋਂ ਮੱਥਾ ਟੇਕ ਕੇ ਜਾਂਦੇ ਨੇ, ਜਦੋਂ ਮਿੱਟੀ ਕੱਢਣ ਜਾਂਦੇ ਨੇ ਤਾਂ ਮੇਰੇ ਕੰਡੇ ਵੱਜਦੇ ਨੇ ਪੈਰਾਂ 'ਚ, ਵੀ ਮੇਰੀ ਇੱਥੇ ਥੋੜ੍ਹੀ ਜਿਹੀ ਸੜਕ ਬਣਾਈ ਜਾਵੇ। ਤੇ ਦੇਖੋ ਦਿੱਲੀ ਤੋਂ ਐਡੀ ਦੂਰ ਸੇਵਾ ਮੰਗੀ ਮਾਂ ਤੋਂ, ਦਿੱਲੀ ਤੋਂ ਸਪੈਸ਼ਲ ਆਏ, ਕਹਿੰਦੇ ਮੇਲੇ ਤੋਂ ਪਹਿਲਾਂ ਪਹਿਲਾਂ ਸਾਡੀ ਸੜਕ ਬਣਨੀ ਚਾਹੀਦੀ ਹੈ। ਮਾਂ ਨੇ ਐਡੀ ਐਡੀ ਦੂਰੋਂ ਸੁੱਖਾਂ ਲੈਂਦੀ ਆ। ਘੁੱਲੇ ਕੇ ਪਰਿਵਾਰ ਦੇ ਵਿੱਚੋਂ ਨੇ, ਜਿਵੇਂ ਸੰਗਮ ਗੈਸ ਏਜੰਸੀ ਵਾਲੇ ਵੀਰ ਨੇ, ਬਹੁਤ ਪਰਿਵਾਰ ਐਸੇ ਨੇ ਜਿਹੜੇ ਪਤਾ ਹੀ ਨਹੀਂ ਮਾਂ ਦੇ ਨਾਲ ਤੁਲੇ ਪਏ ਨੇ। ਜਿੰਨੀ ਮਰਜ਼ੀ ਸੇਵਾ ਲੈ ਲਓ, ਸੇਵਾ ਲਈ ਉਹ 24 ਘੰਟੇ ਖੜ੍ਹੇ ਨੇ ਮਾਂ। ਮਾਤਾ ਰਾਣੀ ਚੜ੍ਹਦੀ ਕਲਾ 'ਚ ਰੱਖੇ ਸਭ ਸ਼ਰਧਾਲੂਆਂ ਨੂੰ। ਤੇ ਜਿਨ੍ਹਾਂ ਦੀਆਂ ਸੁੱਖਾਂ ਨਹੀਂ ਪੂਰੀਆਂ ਹੁੰਦੀਆਂ, ਉਹ ਕੇਰਾਂ 16 ਦੇ ਮੱਟ ਮੰਦਿਰ ਦੇ ਵਿੱਚ ਆਉਣ ਆਪਦੀਆਂ ਮਾਂ ਦੇ ਮੰਦਿਰ ਵਿੱਚ। ਇਹ ਨਹੀਂ ਹੈ ਆਪਾਂ ਮੱਥਾ ਟੇਕ ਕੇ ਜੱਕ ਦੇ ਬਾਹਰ ਨਿਕਲ ਕੇ ਤੁਰ ਜਾਈਏ, ਨਹੀਂ, ਜ਼ਰੂਰੀ ਨਹੀਂ ਪੈਸੇ ਦਾ ਮੱਥਾ ਟੇਕਣਾ। ਮਾਂ ਦੇ ਮੰਦਿਰ ਦੇ ਵਿੱਚ ਬੈਠੋ, ਮਾਂ ਦੇ ਮੰਦਿਰ ਦੇ ਵਿੱਚ ਬੈਠ ਕੇ ਮਾਂ ਨੂੰ ਆਪਦੇ ਦੁੱਖ ਦੱਸੋ ਵੀ ਸਾਨੂੰ ਆਹ ਦੁੱਖ ਨੇ ਮਾਂ, ਸਾਡੇ ਦੁੱਖ ਪੂਰ ਕਰ। ਤੇ ਜਿਵੇਂ ਮੇਰੇ ਦਰਸ਼ੀ ਦੇ ਮੇਰੇ ਮਾਂ ਨੇ ਦੁੱਖ ਦੂਰ ਕਰੇ ਨੇ, ਸਭ ਦੇ ਕਰਦੀ ਹੈ ਮੇਰੀ ਮਾਂ। 16 ਵਾਲਾ ਮੱਟ ਮਾਂ ਦਾ ਮੰਦਿਰ। ਜੈ ਮਾਤਾ।